ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਸਪੈਸ਼ਲ ਵੀਡੀਓ ਲੈ ਕੇ ਆਏ ਆ ਪਟਿਆਲਾ ਸ਼ਹਿਰ ਦੇ। ਤੁਹਾਨੂੰ ਪਤਾ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਫੂਡ ਦੀਆਂ, ਜਿੱਥੇ ਆਪਾਂ ਨੂੰ ਬੈਸਟ ਫੂਡ ਲੱਗਦਾ, ਵਧੀਆ ਫੂਡ ਲੱਗਦਾ, ਆਪਾਂ ਤੁਹਾਡੇ ਲਈ ਜ਼ਰੂਰ ਵੀਡੀਓ ਲੈ ਕੇ ਆਉਂਦੇ ਹੁੰਦੇ ਆ। ਤੇ ਆਪਣਾ ਆਪਾਂ ਅੱਜ ਆਏ ਸੀਗੇ ਆਰ ਕੇ ਸਮੋਸੇ ਤੇ। ਅੱਜ ਆਪਾਂ ਆਏ ਸੀਗੇ ਆਰ ਕੇ ਸਮੋਸੇ ਤੇ, ਇਹ ਹੈਗਾ ਤ੍ਰਿਪੜੀ ਵਿਖੇ। ਤੇ ਆਪਣਾ ਇੱਥੇ ਕਾਫੀ ਵਧੀਆ ਸਮੋਸੇ ਮਿਲਦੇ ਨੇ ਤੇ ਹੋਰ ਵੀ ਆਪਣਾ ਕਾਫੀ ਵਧੀਆ ਮਠਿਆਈਆਂ ਬਾਈ ਜੀ ਬਣਾਉਂਦੇ ਨੇ ਤੇ ਆਪਣਾ ਸਪਰਿੰਗ ਰੋਲ ਵਗੈਰਾ ਹੁੰਦੇ ਨੇ ਬਾਈ ਦੀ ਸ਼ਾਪ ਦੇ ਉੱਤੇ। ਤੇ ਬੈਠਣ ਨੂੰ ਵੀ ਐਨ ਪ੍ਰੋਪਰ ਵਧੀਆ ਐਨ ਬਣਾਇਆ ਹੋਇਆ ਤੇ ਫਰੈਸ਼ samosa ਹੁੰਦਾ ਤੇ ਕਾਫੀ ਬੁਕਿੰਗ ਵੀ ਜਾਂਦੀ ਆ, ਆਪਾਂ ਨੂੰ ਪਤਾ ਹੀ ਆ ਤੁਸੀਂ ਸ਼ਹਿਰ ਵਾਸੀਆਂ ਨੂੰ ਤਾਂ। ਤੇ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਸੀਗੇ, ਮੈਂ ਕਿਹਾ ਚੱਲ ਅੱਜ ਤੁਹਾਨੂੰ ਆਪਾਂ ਸਮੋਸੇ ਬਾਰੇ ਜਾਣਕਾਰੀ ਦਿੰਦੇ ਹਾਂ ਵੀ ਪਟਿਆਲਾ ਵਿਖੇ ਵਧੀਆ samosa ਕਿੱਥੇ ਮਿਲਦਾ। ਤੇ ਜਦੋਂ ਵੀ ਮੈਂ ਤ੍ਰਿਪੜੀ ਆਉਂਦਾ ਹੁੰਦਾ ਤਾਂ ਮੈਂ ਜ਼ਰੂਰ ਖਾ ਕੇ ਜਾਂਦਾ ਹੁੰਦਾ samosa. ਤੇ ਪਰ ਵੀਰ ਜੀ ਦਾ ਸੁਭਾਅ ਬਹੁਤ ਵਧੀਆ, ਬਹੁਤ ਹੱਸਮੁਖ ਨੇ, ਅੰਕਲ ਦਾ ਸੁਭਾਅ ਵੀ ਬਹੁਤ ਵਧੀਆ। ਤੇ ਜੇ ਤੁਸੀਂ ਪਟਿਆਲਾ ਆ ਰਹੇ ਹੋ ਤਾਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਆਰ ਕੇ ਸਮੋਸੇ ਤੇ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਵੀਡੀਓ, ਤੇ ਵੀਡੀਓ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਅੰਕਲ ਜੀ, ਆਪਣੇ ਵੀਵਰਸ ਨੂੰ ਦੱਸੋ ਜੀ ਆਪਣੇ ਕੋਲ ਕਿਹੜੇ ਕਿਹੜੇ ਆਪਣਾ samosa ਹੁੰਦਾ ਤੇ ਆਪਣਾ ਸ਼ੋਪ ਬਾਰੇ ਦੱਸ ਦਿਓ ਜੀ, ਕਿਹੜੀ ਲੋਕੇਸ਼ਨ ਤੇ ਹੈ ਜੀ ਆਪਣੇ ਵੀਵਰਸ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਾਡਾ ਦੁਕਾਨ ਦਾ ਨਾਮ ਹੈ ਆਰ ਕੇ ਸਮੋਸਾ ਹਾਊਸ, ਥਾਣੇ ਵਾਲੀ ਸੜਕ ਤੇ ਤ੍ਰਿਪੜੀ ਸਾਡੀ ਦੁਕਾਨ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਡੀ ਬਹੁਤ ਪੁਰਾਣੀ ਦੁਕਾਨ ਹੈ, ਅੱਠ ਦਸ ਸਾਲ ਹੋ ਗਏ ਸਾਨੂੰ ਦੁਕਾਨ ਕਰਦੇ ਨੂੰ।
ਠੀਕ ਹੈ ਜੀ।
ਤੇ ਬਹੁਤ ਸਾਰੀਆਂ ਆਈਟਮਾਂ ਹੁੰਦੀਆਂ ਨੇ, samosa ਹੈ, ਕਚੋਰੀ ਹੈ, ਬ੍ਰੈਡ ਪਕੌੜੇ ਹੈ, ਸਪਰਿੰਗ ਰੋਲ, ਮੈਗੀ ਰੋਲ, ਆਲੂ ਕਟਲਟ, ਫਰੈਂਚ ਫਰਾਈਜ਼ ਵਗੈਰਾ ਸਾਰਾ ਕੁਝ ਹੁੰਦਾ ਸਾਡੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਮਠਿਆਈ ਦੇ ਵਿੱਚ ਸਾਡੇ ਕੋਲ jalebi, amrti, ਬੇਸਨ ਦੇ ਲੱਡੂ, ਬੇਸਨ ਦੀ ਬਰਫੀ ਤੇ ਕੇਸਰ ਦੇ ਲੱਡੂ, ਸੇਵੀਆਂ ਬਦਾਣਾ ਵੀ ਸਾਡੇ ਕੋਲ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਅੰਕਲ ਜੀ, ਠੀਕ ਹੈ ਜੀ। ਤੇ ਅੰਕਲ ਜੀ, ਇਹ ਆਪਣਾ ਜਿਹੜਾ ਇੰਨਾ ਵਧੀਆ ਤੁਸੀਂ ਫਰੈਸ਼ ਸਮਾਨ ਖਵਾ ਖਿਲਾ ਰਹੇ ਹੋ ਪਟਿਆਲਾ ਵਾਸੀਆਂ ਨੂੰ, ਇਹਦਾ ਰਾਜ ਕੀ ਹੈ ਅੰਕਲ ਜੀ?
ਰਾਜ ਤਾਂ ਹੁਣ ਦੇਖੋ ਕੁਆਲਿਟੀ ਨਾਲ ਰੱਖੀ ਹੋਈ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ।
ਸਵੇਰੇ ਸੱਤ ਵਜੇ ਦੁਕਾਨ ਖੁੱਲ ਜਾਂਦੀ ਹੈ ਤੇ ਨੌ ਵਜੇ ਕਰੀਬ ਸਮਾਨ ਮਿਲਣ ਲੱਗ ਜਾਂਦਾ ਹੈ।
ਹਾਂਜੀ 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 ਅੰਕਲ ਜੀ, ਹਾਂਜੀ ਆਪਾਂ ਦੇਖਿਆ ਜੀ, ਆਪਾਂ ਤਾਂ ਜਦੋਂ ਵੀ ਤ੍ਰਿਪੜੀ ਆਉਂਦੇ ਹਾਂ ਜ਼ਰੂਰ ਖਾ ਕੇ ਜਾਂਦੇ ਹਾਂ। ਸਪਰਿੰਗ ਰੋਲ, samosa, breadpakoda ਬਹੁਤ ਮਸ਼ਹੂਰ ਆ। ਪੈਕਿੰਗ ਵੀ ਅੰਕਲ ਜੀ ਜਾਂਦੀ ਆ, ਆਪਾਂ ਦੇਖਦੇ ਰਹਿੰਦੇ ਹਾਂ। ਤੇ ਇਹ ਆਪਣਾ ਪਟਿਆਲਾ ਵਾਸੀਆਂ ਨੂੰ ਤੁਸੀਂ ਬਹੁਤ ਵਧੀਆ ਸਾਫ ਸੁਥਰਾ ਮਤਲਬ ਖਾਣਾ ਖਵਾ ਰਹੇ ਹੋ, ਬਹੁਤ ਵਧੀਆ, ਆਪਾਂ ਨੂੰ ਤਾਂ ਚੰਗਾ ਲੱਗਦਾ।
ਹਾਂਜੀ ਹਾਂ ਹਾਂ ਜੀ, ਹਾਂਜੀ ਹਾਂ।
ਜਿਹੜੀ ਚੀਜ਼ ਆਪਾਂ ਨੂੰ ਵਧੀਆ ਲੱਗਦੀ ਅੰਕਲ, ਆਪਾਂ ਜ਼ਰੂਰ ਸ਼ੇਅਰ ਕਰਦੇ ਹਾਂ ਜੀ।
ਤੁਸੀਂ ਕੋਈ ਵੀ ਚੀਜ਼ ਸਾਡੀ ਦੁਕਾਨ ਤੇ ਲਓਗੇ ਤਾਂ ਤੁਹਾਨੂੰ ਫਰੈਸ਼ ਮਿਲੂਗੀ ਤੇ ਵਧੀਆ ਮਿਲੂਗੀ।
ਹਾਂਜੀ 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 ਅੰਕਲ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਐਨ ਗਰਮ ਗਰਮ ਸਮੋਸੇ ਤਿਆਰ ਹੋ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਐਨ ਫਰੈਸ਼ ਘਿਓ ਆ ਤੇ ਸਮੋਸੇ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਵੀਰ ਜੀ ਖੜੇ ਨੇ, ਹਾਂਜੀ ਵੀਰ ਜੀ, ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਦੇਖੋ ਕਿੰਨਾ ਆਪਣਾ ਪਿਆਰ ਨਾਲ ਆਪਣਾ ਸ਼ਹਿਰ ਵਾਸੀਆਂ ਨੂੰ ਸਪੈਸ਼ਲ ਆਪ ਤਿਆਰ ਕਰਕੇ ਸਮੋਸੇ ਖਵਾਉਂਦੇ ਨੇ, ਕਿਉਂ ਵੀਰ ਜੀ?
ਬਿਲਕੁਲ ਜੀ, ਬਿਲਕੁਲ, ਮੋਸਟ welcome ਜੀ ਆਰ ਕੇ ਸਮੋਸਾ ਹਾਊਸ ਤ੍ਰਿਪੜੀ ਤੇ।
ਹਾਂਜੀ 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 ਹਾਂਜੀ
ਗਰਮਾ ਗਰਮ ਤੇ ਫਰੈਸ਼ ਸਮੋਸੇ ਤੁਹਾਨੂੰ ਮਿਲਣਗੇ, ਨਾਲ ਹੋਰ ਵੀ ਬਹੁਤ ਆਈਟਮਾਂ ਨੇ ਸਾਡੇ ਕੋਲ ਅਵੇਲੇਬਲ, ਔਰ ਵਧੀਆ ਕੁਆਲਿਟੀ 'ਚ ਔਰ ਜੈਨੂਅਨ ਰੇਟ ਦੇ ਵਿੱਚ ਸਾਫ ਸੁਥਰਾ ਸਮਾਨ ਮਿਲੇਗਾ ਜੀ ਸਾਡੀ ਦੁਕਾਨ।
ਹਾਂਜੀ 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 ਹਾਂ ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਆ ਵੀਰ ਜੀ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਗਾਣਾ ਕੁਆਲਿਟੀ ਦੱਸਦੀ ਆ ਤੇ ਆਪਣਾ ਸ਼ਹਿਰ ਵਾਸੀ ਆਪਣਾ।
ਜੇ ਕੁਆਲਿਟੀ ਸਹੀ ਹੋਏਗੀ ਜੀ ਤਾਂ ਹੀ ਕਸਟਮਰ ਆਏਗਾ ਜੀ ਦੁਬਾਰਾ।
ਹਾਂਜੀ ਹਾਂ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਜੀ। ਤੇ ਆਪਣਾ ਸ਼ਹਿਰ ਵਾਸੀਆਂ ਨੂੰ ਤੁਸੀਂ ਇੰਨਾ ਵਧੀਆ ਸਾਫ ਸੁਥਰਾ ਆਪਣਾ ਸਮੋਸੇ, breadpakoda, ਸਪਰਿੰਗ ਰੋਲ ਤੇ ਜਲੇਬੀਆਂ ਵੀ ਹੁੰਦੀਆਂ ਨੇ, ਹਨਾ ਵੀਰ ਜੀ? ਤੇ ਫਰੈਸ਼ ਫਰੈਸ਼ ਤੁਸੀਂ ਸਮਾਨ ਖਵਾਉਂਦੇ ਹੋ ਤੇ ਆਪਣਾ ਪੈਕਿੰਗ ਵੀ ਜਾਂਦੀ ਹੈ ਨਾ ਵੀਰ ਜੀ?
ਹਾਂਜੀ ਹਾਂ, ਜਲੇਬੀਆਂ ਵੀ ਹੁੰਦੀਆਂ ਨੇ ਜੀ। ਹਾਂਜੀ ਹਾਂ, ਜਾ ਰਿਹਾ ਇਹ ਆਰਡਰ ਤੇ ਜਾਣੇ ਸਮੋਸੇ, ਹੁਣ ਪੈਕ ਹੋਣੇ ਨੇ ਡੱਬੇ।
ਹਾਂਜੀ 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 ਵੀਰ ਜੀ। ਤੇ ਵੀਰ ਜੀ ਕਿੰਨੇ ਵਜੇ ਆਪਣਾ ਸਵੇਰ ਤੋਂ ਸ਼ੁਰੂ ਹੋ ਜਾਂਦਾ?
ਸਵੇਰੇ ਸੱਤ ਵਜੇ ਦੁਕਾਨ ਖੁੱਲ ਜਾਂਦੀ ਹੈ ਜੀ ਤੇ ਨੌ ਕੁ ਵਜੇ, ਨੌ ਸਵਾ ਨੌ ਵਜੇ ਸਮਾਨ ਮਿਲਣਾ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਸਮੋਸੇ ਐਨ ਗਰਮਾ ਗਰਮ। ਆਪਾਂ ਪਹੁੰਚੇ ਸੀਗੇ ਅੱਜ ਆਰਕਾ ਸਮੋਸਾ ਹਾਊਸ ਤੇ। ਤੁਸੀਂ ਆਪਣਾ ਆਪਣਾ ਫੂਡ ਵੀਡੀਓ ਦੇਖਦੇ ਰਹਿੰਦੇ ਹੋ ਪਟਿਆਲਾ ਵਾਸੀ, ਤੇ ਬਾਕੀ ਬਾਹਰੋਂ ਵੀ ਕੋਈ ਆਪਣੀ ਵੀਡੀਓ ਦੇਖ ਰਿਹਾ, ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜਦੋਂ ਵੀ ਪਟਿਆਲੇ ਆਉਂਦੇ ਹੋ ਆਰ ਕੇ ਸਮੋਸਾ ਤੇ। ਤੇ ਬਾਕੀ ਆਪਣਾ ਤੁਹਾਨੂੰ ਦੱਸੇ ਦਿੱਤਾ ਵੀਰ ਜੀ ਨੇ, ਸਮੋ ਸਮੋਸੇ ਤਾਂ ਬਹੁਤ ਫੇਮਸ ਨੇ, ਬਾਕੀ breadpakoda ਵੀ ਹੁੰਦਾ, ਸਪਰਿੰਗ ਰੋਲ, ਜਲੇਬੀਆਂ ਵੀ ਹੁੰਦੀਆਂ ਨੇ, ਤੇ ਆਪਣਾ ਵੀਰ ਜੀ ਮਠਿਆਈ ਵੀ ਤਿਆਰ ਕਰਦੇ ਹੋ ਨਾ ਜੀ?
ਹਾਂਜੀ ਹਾਂ, ਮਿਠਾਈ ਦੇ ਵਿੱਚ ਜਲੇਬੀਆਂ, ਅਮਰਤੀਆਂ, ਬੇਸਨ ਦੀ ਬਰਫੀ, ਬੇਸਨ ਦੇ ਲੱਡੂ, ਕੇਸਰ ਦੇ ਲੱਡੂ, ਇਹ ਆਈਟਮਾਂ ਅਵੇਲੇਬਲ ਹੁੰਦੀਆਂ ਆਪਣੇ ਕੋਲ।
ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਬਾਕੀ ਆਪਣਾ ਆਲੂ ਦੇ ਵੀ, ਆਲੂ ਫਿੰਗਰ, ਫਰੈਂਚ ਫਰਾਈ ਵੀ ਹੁੰਦੇ।
ਆ ਫਰੈਂਚ ਫਰਾਈਜ਼ ਹੋ ਗਏ, ਸਪਰਿੰਗ ਰੋਲ ਹੋ ਗਏ, ਮੈਗੀ ਰੋਲ ਹੋ ਗਏ ਜੀ।
ਠੀਕ ਹੈ ਜੀ। ਦੇਖੋ ਤੁਸੀਂ ਦੇਖ ਸਕਦੇ ਹੋ ਐਨ ਗਰਮਾ ਗਰਮ ਸਮੋਸਾ, ਤੇ ਸਮੋਸੇ ਦੀ ਬਹੁਤ ਵਧੀਆ ਸਵਾਦਿਸ਼ਟ ਹੁੰਦਾ ਹੈ ਸਮੋਸਾ, ਪ੍ਰੋਪਰ ਪ੍ਰੋਪਰ ਟੇਸਟ ਹੁੰਦਾ ਸਮੋਸੇ ਦਾ। ਹਾਂਜੀ ਹਾਂਜੀ, ਬੇਅੰਤ ਸਿੰਘ ਅਨਮੋਲ ਆਪਾਂ ਨੂੰ ਦੱਸੂਗਾ jalebi ਬਾਰੇ ਟੇਸਟ ਕਰਕੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬੇਅੰਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਹਾਂਜੀ, ਐਨ ਵਧੀਆ ਬਣਾਉਂਦੇ ਨੇ ਜੀ।
ਹਾਂਜੀ,
ਫਰੈਸ਼ ਸਮਾਨ ਹੈ ਜੀ ਸਾਰਾ।
ਠੀਕ ਹੈ ਜੀ।
jalebi ਬਹੁਤ ਬੈਸਟ ਹੈ ਜੀ, ਐਨ ਵਧੀਆ ਜੀ।
ਠੀਕ ਹੈ ਜੀ। ਤੇ ਪ੍ਰੋਪਰ ਮਿੱਠਾ ਹੈ?
ਹਾਂਜੀ ਹਾਂਜੀ, ਐਨ ਪ੍ਰੋਪਰ ਮਿੱਠਾ ਜੀ, ਕੋਈ ਮਿੱਠਾ ਜ਼ਿਆਦਾ ਨਹੀਂ ਹੈਗਾ, ਵਧੀਆ ਬਣਾਉਂਦੇ ਨੇ ਐਨ ਅੰਕਲ ਜੀ।
ਅੱਛਾ, ਤੇ ਫਰੈਸ਼ ਐਨ ਮਤਲਬ ਐਨ ਵਧੀਆ ਟੇਸਟ ਆ।
ਵੀ ਤੁਸੀਂ ਹਾਂ, ਐਨ ਫਰੈਸ਼ ਹੈ ਜੀ। ਤੁਸੀਂ ਉਹਦੇ ਨੂੰ ਕਿਹਾ ਵਿਜਿਟ ਕਰੋ, ਆਓ ਉਰੇ, ਵਧੀਆ ਤਿਰਪੜੀ 'ਚ ਆ ਇਹਨਾਂ ਦੀ ਦੁਕਾਨ R K R K samosa house.
ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂ, ਠੀਕ ਹੈ।
ਤੁਸੀਂ ਉਹਦੇ ਨਾਲ ਵਿਜਿਟ ਕਰੋ ਜੀ।
ਠੀਕ ਹੈ ਜੀ।
ਹਰੇਕ ਚੀਜ਼ ਇਹਨਾਂ ਦਾ ਫਰੈਸ਼ ਹੁੰਦੀ ਹੈ ਜੀ।
ਹਾਂਜੀ, jalebi ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਤੇ ਸ਼ਾਨਦਾਰ jalebi, ਐਨ ਪ੍ਰੋਪਰ ਕਲਰ ਆਇਆ ਤੇ ਤੁਸੀਂ ਦੇਖ ਸਕਦੇ ਹੋ ਐਨ ਪ੍ਰੋਪਰ ਐਨ jalebi, ਗਰਮਾ ਗਰਮ jalebi. ਤੁਸੀਂ ਦੇਖ ਸਕਦੇ ਹੋ ਜਲੇਬੀਆਂ ਐਨ ਗਰਮਾ ਗਰਮ ਜਲੇਬੀਆਂ ਨੇ ਤੇ ਕਾਫੀ ਵਧੀਆ ਸੌਫਟ ਜਲੇਬੀਆਂ ਨੇ। ਤੇ ਆਪਾਂ ਤਾਂ ਹਮੇਸ਼ਾ ਹੀ ਜਦੋਂ ਵੀ ਆਪਣਾ ਤਿਰਪੜੀ ਆਉਂਦੇ ਹਾਂ ਤੇ ਆਪਣਾ ਇੱਥੇ ਆਰ ਕੇ ਸਮੋਸਾ ਹਾਊਸ ਦੀ ਆਪਣਾ ਸਮੋਸੇ, ਜਲੇਬੀਆਂ, ਸਪਰਿੰਗ ਰੋਲ ਆਪਣਾ ਫੂਡ ਇੰਜੋਏ ਕਰਦੇ ਹਾਂ। ਤੇ ਪੈਕਿੰਗ ਵੀ ਆਪਾਂ ਕਰਾ ਕੇ ਲੈ ਕੇ ਜਾਂਦੇ ਹਾਂ, ਊਂ ਵੀ ਪੈਕਿੰਗ ਕਾਫੀ ਜਾਂਦੀ ਆ। ਤੇ ਬਾਕੀ ਹੁਣ ਆਪਾਂ ਕਹਿਣ ਦੀ ਲੋੜ ਹੀ ਨਹੀਂ, ਫਰੈਸ਼ jalebi ਹੁੰਦੀ ਆ, ਫਰੈਸ਼ ਸਮੋਸੇ ਹੁੰਦੇ ਆ, ਐਨ ਵਧੀਆ ਮਤਲਬ ਘਿਓ ਦੇ ਵਿੱਚ ਫਰਾਈ ਕੀਤੇ ਹੁੰਦੇ ਆ। ਤੇ ਜਮੈਟੋ ਸਵੀਗੀ 'ਤੇ ਵੀ ਮਤਲਬ ਔਡਰ ਹੁੰਦੇ ਨੇ, ਆਰ ਕੇ ਸਮੋਸਾ ਹਾਊਸ ਦੇ ਨਾਂ 'ਤੇ ਜਮੈਟੋ ਸਵੀਗੀ ਤੋਂ ਤੁਸੀਂ ਔਡਰ ਕਰ ਸਕਦੇ ਹੋ। ਤੇ ਬਾਕੀ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜੇ ਤੁਸੀਂ ਵੀ ਆਪਣਾ ਸ਼ਹਿਰ ਵਾਸੀ ਪਟਿਆਲਾ ਤੋਂ ਦੇਖ ਰਹੇ ਹੋ, ਤੁਹਾਨੂੰ ਤਾਂ ਪਤਾ ਹੀ ਆ ਆਰ ਕੇ ਸਮੋਸਾ ਹਾਊਸ ਕਾਫੀ ਵਧੀਆ। ਤੇ ਬਾਕੀ ਜੇ ਤੁਸੀਂ ਬਾਹਰੋਂ ਆ ਰਹੇ ਹੋ ਤਾਂ ਜ਼ਰੂਰ ਵਿਜ਼ਿਟ ਕਰਨਾ ਆਰ ਕੇ ਸਮੋਸਾ ਹਾਊਸ ਤੇ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਖੜੇ ਸੀਗੇ ਆਰ ਕੇ ਸਮੋਸਾ ਹਾਊਸ ਤੇ ਇਹ ਹੈਗੀ ਆਪਣਾ ਤਿਰਪੜੀ ਵਿਖੇ, ਇਹ ਆ ਰਿਹਾ ਤਿਰਪੜੀ ਵਾਲਾ ਰੋਡ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਆਪਣਾ ਆਰ ਕੇ ਸਮੋਸਾ ਹਾਊਸ। ਹਾਂਜੀ, ਦੱਸੋ ਜੀ ਆਪਣਾ breadpakoda.
ये बारह रुपये जी।
ਸਿੰਪਲ ਬਾਰਾਂ, ਪਨੀਰ ਅਠਾਰਾਂ।
ਅੱਛਾ ਜੀ,
ਕਟਲਟ साठ रुपये जी, पनीर वाले अट्ठारह रुपये।
ਠੀਕ ਹੈ ਜੀ।
samosa बारह रुपये जी।
ਠੀਕ ਹੈ ਜੀ।
कचौरी बारह रुपये जी।
ਠੀਕ ਹੈ ਜੀ।
फिंगर चालीस रुपये पाइया जी।
ਠੀਕ ਹੈ ਜੀ।
बर्फ़ी दो सौ चालीस रुपये जी।
ਠੀਕ ਹੈ ਜੀ।
Beasn laddu एक सौ अस्सी रुपये जी।
ਠੀਕ ਹੈ ਜੀ।
केसर लड्डू एक सौ अस्सी रुपये जी।
ਠੀਕ ਹੈ ਜੀ।
दो सौ रुपये किलो मट्ठी जी।
ਠੀਕ ਹੈ ਜੀ।
पैंतालीस रुपये पाइया सेमिया जी।
ਠੀਕ ਹੈ ਜੀ। ਤੇ ਐਨ ਪਿਓਰ ਸਮਾਨ ਹੁੰਦਾ, ਐਨ ਪਿਓਰ ਫਰੈਸ਼ ਸਾਰਾ ਤੇਲ ਵਰਤਿਆ ਜਾਂਦਾ ਐਨ। ਤੇ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਐਨ ਪ੍ਰੋਪਰ ਸਫਾਈ ਹੁੰਦੀ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਐਨ ਪ੍ਰੋਪਰ ਐਨ ਸਪੈਸ਼ਲ ਡੇਲੀ ਐਨ ਘਿਓ ਵਰਤਿਆ ਜਾਂਦਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ, ਤੁਸੀਂ ਰੇਟ ਚੈੱਕ ਕਰ ਸਕਦੇ ਹੋ, ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗੇ ਤੇ ਐਨ ਪ੍ਰੋਪਰ ਵਧੀਆ ਚੀਜ਼ ਮਿਲਦੀ ਆ, ਕਿਉਂਕਿ ਆਪਾਂ ਨੂੰ ਕੁਆਲਿਟੀ ਦੇ ਨਾਲ ਹੀ ਉਹ ਹੁੰਦਾ, ਜ਼ਿਆਦਾ ਰੇਟ ਦਾ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਕੁਆਲਿਟੀ ਮਿਲਣੀ ਚਾਹੀਦੀ ਆ। ਤੇ ਰੇਟ ਬਹੁਤ ਵਧੀਆ ਨੇ ਤੇ ਐਨ ਫਰੈਸ਼ ਚੀਜ਼, ਫਰੈਸ਼ ਘਿਓ ਵਰਤਿਆ ਜਾਂਦਾ ਤੇ ਪ੍ਰੋਪਰ ਐਨ ਸਾਫ ਸੁਥਰਾ ਐਨ ਸਾਰਾ ਤਿਆਰ ਸਮਾਨ ਤਿਆਰ ਕੀਤਾ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਬੈਠਣ ਨੂੰ ਵੀ ਸੀਟਿੰਗ ਹੈਗੀ ਆ ਪ੍ਰੋਪਰ, ਦੇਖੋ ਐਨ ਕੁਰਸੀਆਂ ਲੱਗੀਆਂ ਹੋਈਆਂ ਨੇ, ਟੇਬਲ ਲੱਗੇ ਹੋਏ ਨੇ।
ਤੇ ਐਨ ਪ੍ਰੋਪਰ ਸਾਰਾ ਐਨ ਆਰ ਕੇ samosa ਹਾਊਸ ਤੇ ਅੱਜ ਆਪਾਂ ਪਹੁੰਚੇ ਸੀਗੇ ਤੇ ਬਹੁਤ ਵਧੀਆ ਤੁਸੀਂ ਚੈੱਕ ਕਰ ਸਕਦੇ ਹੋ।
अभी और सामान बने नहीं है, amrti नहीं है, jalebi नहीं है।
ਤੇ ਬਾਕੀ ਜੇ ਤੁਸੀਂ ਪਟਿਆਲਾ ਵਿਖੇ ਆ ਰਹੇ ਹੋ ਤਾਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਆਰ ਕੇ samosa ਹਾਊਸ ਤੇ।